ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹ ਮਲੂਕੇ ਦੇ ਰਹਿ ਜਾਂਦਾ, ਇਹਦੇ ਨੇੜੇ ਨਿੌਰ ਪਿੰਡ ਹੈ, ਇਹ ਤੋਂ ਇਲਾਵਾ ਬਾਜਾਖਾਨਾ ਨੇੜ ਹੈ, ਮੱਲਾ ਨੇੜ ਰਹਿ ਜਾਂਦਾ। ਇਹ ਆਸ-ਪਾਸ ਦੇ ਪਿੰਡ ਇਸ ਕਰਕੇ ਦੱਸੀਦਾ ਵੀ ਕਈ ਵਾਰਾਂ ਪੰਜਾਬ ਦੇ ਵਿੱਚ ਇੱਕ ਇੱਕ ਦੋ ਦੋ ਪਿੰਡ ਸੇਮ ਜਿਹੇ ਨਾਮ ਦੇ ਹੁੰਦੇ ਆ, ਤਾਂ ਭੁਲੇਖਾ ਨਾ ਕਿਸੇ ਵੀਰ ਨੂੰ ਪਵੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ 7 ਨਗ ਦਿਖਾਉਣੇ ਆ, ਕੁਛ ਗਾਵਾਂ ਸੂਈਆਂ ਸਵਾਈਆਂ ਤੇ ਕੁਛ ਗੱਭਣ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਬੇਨਤੀ ਹੈ ਵੀ ਜਿਹੜਾ ਪਸ਼ੂ ਤੁਹਾਨੂੰ ਪਸੰਦ ਆ ਜੇ, ਉਹਨੂੰ ਆ ਕੇ ਦੇਖਣਾ ਜ਼ਰੂਰੀ ਹੈ ਤੇ ਉਹਦੀ ਤਸੱਲੀ ਵੀ ਜ਼ਰੂਰ ਕਰਿਓ। ਆਓ ਡਿਟੇਲ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰਦੇ ਹਾਂ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, 7 ਨਗ ਅੱਜ ਆਪਾਂ ਦਿਖਾਵਾਂਗੇ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਦੇ ਹਾਂ।
ਇਹ ਵੀਰੇ ਦੂਜਾ ਸੂਆ, 6 ਦੰਦ ਆ ਜੀ।
ਕਦੋਂ ਸੂਈ ਹੈ?
ਇਹ ਬਾਈ ਰਾਤ ਸੂਈਆਂ ਦੋਨੇ ਵੈੜਾਂ, ਜੇਰ ਕੰਪਲੀਟ ਆ, ਵੀਡੀਓ ਆਪਣੇ ਕੋਲ ਆ।
ਠੀਕ ਹੈ। ਬੱਚੇ ਇਹਨਾਂ ਦਾ ਕੀ ਹੈ?
ਇਹਦਾ ਨਾ ਮੇਲ ਕਾਫ ਆ, ਪਰਲੇ ਨੇ ਫੀਮੇਲ ਆ ਬਾਈ।
ਠੀਕ ਹੈ। ਕੀ ਰੇਟ ਰਹੂ ਪਹਿਲੇ ਨੰਬਰ ਵਾਲੇ?
ਰੇਟ ਇਹਦਾ ਬਈ 1,05,000 ਰੁਪਿਆ।
ਠੀਕ ਹੈ।
ਤੇ ਇਹ ਸੰਧੂਆਂ ਪਿੰਡ ਦੇ ਆਪਾਂ ਘਰੂ ਬੰਦੇ ਤੋਂ ਲਈ ਆ ਵੱਛੀ।
ਠੀਕ ਹੈ।
ਪਹਿਲੇ ਸੂਏ ਬੰਦਾ ਕਹਿੰਦਾ 25-26 ਕਿਲੋ ਦੁੱਧ ਦਿੱਤਾ ਬਾਈ।
ਠੀਕ ਹੈ। ਸੋ ਦੋਸਤੋ, ਦੂਜਾ ਸੂਆ, ਰਾਤ ਹੀ ਸੂਈ ਹੈ, ਬੜਾ ਫਿਕਸ ਜਿਹਾ ਹਵਾਨਾ ਹੈ, ਭਲੂਣ ਹਵਾਨੇ ਤੇ ਹੈਗੀ ਹੈ।
5-6 ਕਿਲੋ ਬੋਲੀ ਕੱਢੀ ਵੀ ਆ ਬਾਈ, ਬੈਠੇ ਨਹੀਂ ਆਂਦਾ ਸੀ ਵੈੜ ਤੋਂ।
ਠੀਕ ਹੈ। ਸੋ ਦੁੱਧ ਬਾਈ ਕਹਿੰਦਾ ਵੀ ਕੁਛ ਇਹਦਾ ਚੋਇਆ ਵੀ ਹੈ, ਤੁਸੀਂ ਦੇਖ ਲਿਓ ਵੀ ਤੁਸੀਂ ਇਹਦਾ ਦੁੱਧ ਕਿੰਨਾ ਚੋ ਸਕਦੇ ਹੋ। ਹਵਾਨਾ ਚੰਗਾ ਹੈ, ਥਣ ਸੋਹਣਾ ਹੈ, ਬਾਕੀ ਭਰਿਆ ਹਵਾਨਾ ਤੁਸੀਂ ਦੇਖ ਰਹੇ ਹੋ। ਵੱਛੇ ਨੂੰ ਇਹਨੇ ਜਨਮ ਦਿੱਤਾ ਤੇ 1,05,000 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਪਹਿਲੇ ਨੰਬਰ ਤੇ ਗਾਂ, ਦੂਜਾ ਸੂਆ, ਸਟਰਕਚਰ ਫੇਰ ਤੁਸੀਂ ਦੇਖ ਸਕਦੇ ਹੋ। ਥਣ ਚਾਰੇ ਇੱਕੋ ਜਿਹੇ ਆ ਤੇ ਹੱਥੀਂ ਚੁਆਈ ਵਾਲੇ ਆ। ਹਵਾਨੇ ਤੇ ਭਲੂਣ ਹਜੇ ਉਵੇਂ ਹੀ ਹੈ ਜਿਵੇਂ ਤਾਜ਼ੇ ਸੂਏ ਪਸ਼ੂ ਦੇ ਹਜੇ ਹੁੰਦੀ ਹੈ। ਦੁੱਧ ਬਾਈ ਕਹਿੰਦਾ ਵੀ ਕੁਛ ਚੋਇਆ ਹੈ ਕਿਉਂਕਿ ਇਹਨੂੰ ਬਹਿਣਾ ਔਖਾ ਸੀਗਾ, ਫਿਕਸ ਹਵਾਨਾ ਇੰਨਾ ਕੁ ਹੈ। ਸੋ ਇਹ ਪਹਿਲੇ ਨੰਬਰ ਤੇ ਗਾਂ, ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਦੇਖ ਲਓ ਵੀ ਤੁਸੀਂ ਇਦਾਂ ਦੀ ਗਾਂ ਤੋਂ ਕਿੰਨਾ ਚੋਣਾ।
ਬਾਕੀ ਵੀਡੀਓ ਦੇ ਆਪਾਂ ਪਹਿਲੇ ਵਿੱਚ ਹੀ ਕਹਿ ਦਿੰਦੇ ਆ ਬਾਈ ਵੀ ਆਪਣਾ ਨਾ ਖਰੀਦੀਆਂ, ਜਿੰਨੀ ਗੱਲ ਆਪਾਂ ਨੂੰ ਗਾਂਹ ਤੋਂ ਅਗਲਾ ਦੱਸਦਾ ਆਪਾਂ ਉਨੀ ਦੱਸਦੇ ਹੁੰਦੇ ਆ, ਕਿਤੇ ਫਾਲਤੂ ਗੱਲ ਨਹੀਂ ਕੀਤੀ।
ਠੀਕ ਹੈ।
ਬਾਕੀ ਬਰੀਡ ਵਾਲੀ ਆ ਬਾਈ, ਦੁੱਧ ਤਾਂ ਇਹਨੇ ਦੇ ਹੀ ਦੇਣਾ ਹਨਾ। ਬਾਕੀ ਜਿਹੜੇ ਬੰਦੇ ਨੇ ਵੀ ਲੈਣੀ ਆ ਪਾਸ ਆਪਣੇ ਘਰੇ ਕਰਕੇ ਲਈ।
ਠੀਕ ਹੈ, ਓਕੇ।
ਹਾਂਜੀ।
ਸੋ ਤਸੱਲੀ ਦੋਸਤੋ ਇੱਥੇ ਕਰ ਲਿਓ ਜਿਹੜਾ ਵੀ ਪਸ਼ੂ ਖਰੀਦਣਾ। 2 ਨੰਬਰ ਤੇ ਜਿਹੜੀ ਗਾਂ ਬਾਈ,
ਇਹ ਬਾਈ ਦੂਜਾ ਸੂਆ ਤੇ ਇਹ ਵੀ ਰਾਤ ਹੀ ਸੂਈ ਆ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ 92,000 ਰੁਪਈਆ ਬਾਈ।
ਤੋਰੀ ਨੂੰ ਰੇਟ 92,000 ਆ ਦੋਸਤੋ। ਇਹਦੇ ਨਾਲ ਬੱਚਾ ਵੱਛੀ ਹੈ, ਹਵਾਨਾ ਇਹਦਾ ਵੀ ਫਿਕਸ ਹੈ, ਵੱਡੇ ਕੱਦ ਕਾਠ ਦੀ ਹੈ, ਸੂਆ ਦੂਜਾ ਹੈ। ਜੇ ਕੋਈ ਵੀਰ ਸੰਭਾਲ ਲੂਗਾ ਤਾਂ ਅਗਲੇ ਸੂਏ ਰਕਮ ਵਧਾ ਦੂਗੀ, ਕਾਰਨ ਇਸ ਵਾਰ ਉਹ ਥੋੜੀ ਸਮੀ ਘੱਟ ਹੈ। ਹਵਾਨਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ।
ਇਹਦਾ ਵੀ ਦੂਜਾ ਸੂਆ ਹੈ। ਬਾਕੀ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ, ਜੇ ਤੁਹਾਨੂੰ ਚੰਗਾ ਲੱਗੂਗਾ ਤਾਂ ਖਰੀਦੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ।
ਚੋਣ ਚ ਬਾਅਦ ਹੀ ਇੱਕ ਨੰਬਰ ਆ, ਬਹੁਤ ਜ਼ਿਆਦਾ ਚੋਣ ਚੰਗਾ ਲੱਗਿਆ ਬਾਈ।
ਠੀਕ ਹੈ, ਮੋੜ ਲਈ। ਇਹਦੇ ਪੈਰ ਖੁਰ ਜਿਹੜੇ ਉਹ ਨਹੁੰ ਬਣਾਉਣ ਵਾਲੇ ਆ, ਇਹ ਬਣਾਉਣੇ ਚਾਹੀਦੇ ਆ 6 ਮਹੀਨਿਆਂ ਬਾਅਦ। ਇਹਦੇ ਨਾਲ ਵੀ ਪਸ਼ੂ ਦੁੱਧ ਵੱਧਦਾ ਹੈ ਜੇ ਪੈਰ ਸਾਫ਼ ਸੁਥਰੇ ਰਹਿਣ। ਸੋ ਫਿਕਸ ਜਿਹਾ ਹਵਾਨਾ ਦੱਸੋ। ਬਾਕੀ ਜੋ ਸਟਰਕਚਰ ਹੈ ਉਹ ਤੁਸੀਂ ਇਹਨੂੰ ਤੁਰਦੀ ਨੂੰ ਦੇਖ ਲਿਆ, ਇਹਨੂੰ ਤੁਸੀਂ ਢਾਂਚੇ ਨੂੰ ਇਹਦੇ ਨੂੰ ਦੇਖ ਲਿਆ।
ਇਹਦੇ ਥੱਲੇ ਪਈ ਇਹਦੀ ਜੇਰ ਬਾਈ, ਨਾਲ ਹੀ ਬੈਠੀ ਇਹਦੀ ਵੱਛੀ ਪਰਲੀ ਸਾਈਡ ਬਲੈਕ ਕਲਰ ਦੀ।
ਬਲੈਕ ਰੰਗ ਦੀ।
ਹਾਂਜੀ ਬਾਈ।
ਠੀਕ ਹੈ ਦੋਸਤੋ, ਕਾਲੇ ਰੰਗ ਦੀ ਵੱਛੀ ਹੈ ਇਹਦੇ ਨਾਲ, ਤੇ ਇਹ ਵੀ ਤਾਜੀ ਸੂਈ ਵੀ, ਰਾਤ ਹੀ ਸੂਈਆਂ ਦੋਨੇ ਗਾਵਾਂ ਇਹ। ਇਹ ਤੋਂ ਬਾਅਦ ਚ ਦੋ ਗਾਵਾਂ ਜਿਹੜੀਆਂ ਗੱਭਣ ਤੁਹਾਨੂੰ ਦਿਖਾਉਣੇ ਆ। 3 ਨੰਬਰ ਤੇ ਬਾਈ ਜਿਹੜੀ?
ਇਹ ਜੀ ਬਾਈ ਦੂਜਾ ਸੂਆ ਜੀ।
ਠੀਕ ਹੈ।
ਹਾਂਜੀ, ਇਹਨੇ ਮਾਲਕਾਂ ਦੇ ਦੱਸਣ ਮੁਤਾਬਕ 26-27 ਕਿਲੋ ਪਹਿਲੇ ਨੇ ਦੁੱਧ ਦਿੱਤਾ ਬਾਈ।
ਠੀਕ ਹੈ। ਕਿੰਨੇ ਦਿਨ ਲਊਗੀ, ਰੇਟ ਕੀ?
ਦੇਣੇ ਦੇ ਬਾਈ ਹਜੇ 12-13 ਪਏ ਆ ਵੱਛੀ ਦੇ। ਤੇ ਬਾਕੀ ਜੀ ਜੂ ਦਾ ਕਰਕੇ ਇੱਕ ਦੋ ਦਿਨ ਹੋ ਸਕਦਾ ਪਹਿਲਾਂ ਸੂਪੇ।
ਰੇਟ ਕੀ ਰਹੂਗਾ?
ਰੇਟ ਦਾ 1,03,000 ਰੁਪਏ ਲੈਣ ਦੇਣਾ ਬਾਈ।
ਕੋਲੀ 1.3 ਦੋਸਤੋ ਡਿਮਾਂਡ ਹੈ। ਹਜੇ 12-13 ਦਿਨ ਬਾਈ ਕਹਿੰਦਾ ਬਾਕੀ ਆ। ਕਈ ਵਾਰ ਪਸ਼ੂ ਥੋੜਾ ਬਹੁਤ ਇੱਕ ਦੋ ਦਿਨ ਇੱਧਰ ਉੱਧਰ ਪਹਿਲਾਂ ਮਗਰੋਂ ਸੂ ਸਕਦਾ ਹੈ। ਰੰਗ ਵਾਈਟ ਚ ਹੈ, ਢਾਂਚਾ ਤੁਸੀਂ ਹੁਣ ਤੁਰਦੀ ਤੋਂ ਦੇਖ ਲਓਗੇ।
ਭਰੂ ਭਰੂ ਕਿਉਂ ਬਹੁਤ ਬਾਈ ਥੱਲੋਂ।
ਥਣ ਸੋਹਣਾ ਹੈ, ਹੱਥੀਂ ਚਵਾਈ ਵਾਲਾ ਹੈ, ਹਵਾਨਾ ਇਹਦਾ ਵੀ ਫਿਕਸ ਹੀ ਰਹੂਗਾ। ਹਜੇ ਦਿਨ ਪਏ ਆ ਤਾਂ ਚੰਗੀ ਤਿਆਰ ਹੋ ਜੂਗੀ। ਹਵਾਨੇ ਤੇ ਨਾੜਾਂ ਵੀ ਇਹਦੇ ਸੋਹਣੀਆਂ ਦਿਸਦੀਆਂ।
ਮੂੰਹ ਮਾਂ ਦੀ ਬੜੀ ਸੋਹਣੀ ਆ ਬਾਈ।
1,03,000 ਇਹਦਾ ਰੇਟ। ਕਮਾਲ ਆ ਬਈ।
ਆ ਢਿੱਲ ਢੁੱਲ ਦੇਖੋ ਬਾਈ।
ਸਪੇਸ ਫੁੱਲ ਆ ਦੋਸਤੋ ਹਵਾਨੇ ਦੇ ਵਿੱਚ।
ਆਇਆ ਬਸ।
3 ਨੰਬਰ ਦੇ ਉੱਤੇ ਇਹ ਤੁਹਾਨੂੰ ਗਾਂ ਦਿਖਾ ਰਹੇ। ਟੋਟਲ ਨਗ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ 7 ਦਿਖਾਉਣੇ ਆ। ਚੌਥੇ ਨੰਬਰ ਤੇ ਜਿਹੜੀ ਗਾਂ ਕਾਫੀ ਚੰਗਾ ਢਾਂਚਾ ਹੈ, ਇਹਦਾ ਸੂਆ ਕਿੰਨਵਾਂ?
ਇਹਦਾ ਬਾਈ ਮੰਨ ਕੇ ਚੱਲੋ ਸੂਆ ਦਾ ਰੀਜਨਲ ਦੂਜਾ ਹੀ ਆ। ਪਹਿਲੇ ਸੂਏ ਨੇ 35 ਕਿਲੋ ਦੁੱਧ ਦਿੱਤਾ ਬਾਈ, ਤੇ ਦੂਜੇ ਸੂਏ ਨਾ ਗਰਮੀ ਦੇ ਵਿੱਚ ਆ ਗਈ ਸੀ।
ਠੀਕ ਹੈ।
ਗਰਮੀ ਦੇ ਵਿੱਚ ਆਉਣ ਕਾਰਨ ਫਲ ਸੱਟ ਗਈ ਬਾਈ 6ਵੇਂ ਮਹੀਨੇ।
ਠੀਕ ਹੈ।
ਫਿਰ ਵੀ 25 ਕਿਲੋ ਦੁੱਧ ਦਿੱਤਾ। ਮੇਰੇ ਪਿੰਡ ਦੀ ਵਹਿੜ ਆਪਣੇ ਐ ਸਮਝ ਲਓ ਵੀ ਘਰ ਦੀ ਕੋਈ ਆ।
ਠੀਕ ਹੈ।
ਬਾਕੀ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਵੀ ਇਹ ਸੂਏ ਨੇ ਕਿੰਨਾ ਦੇਣਾ ਹਨਾ, ਕਿੰਨਾ ਕੱਢਣਾ, ਪਰ ਪਹਿਲੇ ਸੂਏ ਦੀ ਮੇਰੇ ਕੋਲ ਤਿਆਰੀ ਦੀ ਵੀਡੀਓ ਹੈਗੀ ਆ ਜੀ।
ਸੋ ਇਦਾਂ ਦੀ ਦੋਸਤੋ ਪਹਿਲੇ ਸੂਏ ਤਿਆਰ ਹੋਈ ਸੀ ਗਾਂ, ਉਹ ਤੁਸੀਂ ਦੇਖ ਸਕਦੇ ਹੋ।
ਬਹੁਤ ਜ਼ਿਆਦਾ ਚੰਗੀ ਤਿਆਰ ਹੁੰਦੀ ਹੈ ਵੀਰੇ ਵੱਛੀ।
ਲਿਆ, ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਕੱਚੀ ਹੈ ਤਾਂ ਹਜੇ, ਤੇ ਕੋਈ ਗੱਲ ਨਹੀਂ ਜੇ ਕੋਈ ਚਾਹਵਾਨ ਹੋਇਆ।
ਠੀਕ ਹੈ।
ਸੋ ਦੋਸਤੋ ਹਜੇ ਕੱਚੀ ਹੈ, ਪਰ ਜਦੋਂ ਜੇ ਕੋਈ ਐਵੇਂ ਖਰੀਦਣੀ ਚਾਹੁੰਦਾ ਤਾਂ ਸੰਪਰਕ ਕਰ ਲਿਓ। ਬਾਕੀ ਤਿਆਰ ਹੋਈ ਦਾ ਭਾਅ ਜਿਹੜਾ ਉਹ ਕੀਤਾ ਜਾਂਦਾ ਹੁੰਦਾ, ਹਜੇ ਇਹ ਦਿਨ ਲੈਂਦੀ ਹੈ ਸੂਣ 'ਚ। ਪਿੰਡ ਹੀ ਬਾਈ ਦੇ ਰਹੀ ਹੈ, ਇਹਦੇ ਕੋਲੋਂ ਹੀ ਗਈ ਸੀ। ਸੂਆ ਇਹਦਾ ਹੁਣ ਤੁਸੀਂ ਤੀਜਾ ਮੰਨ ਲਓ।
ਇਹ ਆਪਣੇ ਕੋਲੋਂ ਨਹੀਂ ਗਈ ਬਾਈ, ਉਹਨਾਂ ਦੇ ਘਰ ਦੀ ਵੈੜ ਸੀ।
ਅੱਛਾ, ਉਹਨਾਂ ਦੇ ਘਰ ਦੀ, ਓਕੇ।
ਹਾਂਜੀ,
ਸੋ ਘਰ ਦੀ ਵਹਿੜ ਹੀ ਹੈ ਦੋਸਤੋ ਬਾਈ ਦੇ ਪਿੰਡ ਦੀ ਇਹ, ਠੀਕ ਹੈ।
ਆਪਣੇ ਸਕਿਆਂ ਤੋਂ ਹੀ ਲਈ ਆ ਬਾਈ।
ਸੋ ਇਹਨੂੰ ਤੁਸੀਂ ਦੂਜਾ ਸੂਆ ਸਮਝ ਲਓ, ਤੀਜਾ ਸਮਝ ਲਓ, ਜੋ ਇਹਦੀ ਡਿਟੇਲ ਆ ਉਹ ਤੁਹਾਨੂੰ ਬਾਈ ਨੇ ਦੱਸਤੀ ਹੈ। ਹਜੇ ਦਿਨ ਲੈਂਦੀ ਹੈ, ਹਜੇ ਕੱਚੀ ਆ, ਹਵਾਨਾ ਇਹਦੇ ਲਾਉਣਾ ਹੀ ਸ਼ੁਰੂ ਕੀਤਾ, ਦਿਨ ਹਜੇ ਤੇ ਪਏ ਆ ਸੂਣ ਦੇ ਵਿੱਚ। ਉੱਤੋਂ ਚੜਾਈ ਚੜੂਈ ਚੰਗੀ ਹੈ। ਦਿਨ ਇਹਦੇ ਕਿੰਨੇ ਬਾਕੀ ਦੱਸੇ?
ਇਹ ਬਾਈ ਯਾਰ 15-16 ਦਿਨ ਲੈ ਜੂਗੀ ਹਜੇ।
ਠੀਕ ਹੈ, ਹਜੇ 15-16 ਦਿਨ ਲਊਗੀ ਸੂਣ ਦੇ ਵਿੱਚ। ਚੰਗੀ ਵੱਡੀ ਗਾਂ ਦੱਸੋ, ਬਾਕੀ ਆ ਕੇ ਤੁਸੀਂ ਦੇਖ ਲਓ।
ਇਹ ਵੀ ਬਾਈ ਉਹਨਾਂ ਨੇ ਵੇਚਣੀ ਕਾਹਨੂੰ ਸੀ, ਉਹਨਾਂ ਨੇ ਨਾ ਘੋੜੀਆਂ ਲਿਆਂਦੀਆਂ ਆਪਣੇ ਮਿੱਤਰਾ ਮੁੰਡਾ ਜਿਹੜਾ, ਤੇ ਤਾਂ ਕਰਕੇ ਵੀ ਪਸ਼ੂ ਵੱਧ ਸੀ, ਉਹ ਕਹਿੰਦਾ ਚੱਲ ਆਪਾਂ ਇੱਕ ਦੋ ਸੇਲ ਕਰ ਦਾਂਗੇ ਵਿੱਚੋਂ।
ਅੱਛਾ ਠੀਕ ਹੈ। ਸੋ ਤਿੰਨ ਨਾਗ ਇਸ ਸਾਈਡ ਤੇ ਤੁਹਾਨੂੰ ਦਿਖਾ ਦਿੰਨੇ ਆ। ਇਹਨਾਂ ਦੇ ਵਿੱਚੋਂ ਆਪਾਂ ਇਸ ਕਾਲੀ ਵੈੜ ਤੋਂ ਸ਼ੁਰੂਆਤ ਕਰ ਲੈਂਦੇ ਆ। ਗੱਗੂ, ਇਹ ਹਜੇ ਸੇਲ ਨਹੀਂ ਹੋਈ, ਪਹਿਲਾਂ ਵੀਡੀਓ 'ਚ ਪਾਈ ਸੀ ਮੈਨੂੰ ਲੱਗਦਾ।
ਬਾਈ ਮੈਂ ਤੁਹਾਨੂੰ ਦੱਸਾਂ ਵੀ ਇਹ ਸੇਲ ਉਦਣ ਹੀ ਹੋ ਗਈ ਸੀ ਵੈੜ, 5 ਕੁ ਦਿਨ ਹੋਇਆ ਇਹਨੂੰ ਸੂਈ ਨੂੰ ਜਿੱਦੇ ਆਪਾਂ ਵੀਡੀਓ ਪਾਈ।
ਹਾਂ ਹਾਂ
ਇਹਦੇ ਨਾਲ ਅਗਲੇ ਥਾਂ ਤੇ ਖਣੀ ਤਾਂ ਬੱਚੇ ਨੇ ਦੰਦ ਮਾਰਤੇ ਸੀ ਰਾਤ ਨੂੰ ਵੀ ਖੁੱਲ ਕੇ, ਰੱਬ ਜਾਣੇ ਵੀ ਇਹਦੇ ਨੌ ਦੀ ਮਾੜੀ ਮੋਟੀ ਝਰੀਟ ਆ ਗਈ।
ਅੱਛਾ ਹਾਂ ਹਾਂ
ਉਹ ਥਣ ਦੀ ਨਾ ਔਲ ਮੰਨਦੀ ਸੀ ਪਹਿਲਾਂ, ਹੁਣ ਸਹੀ ਆ।
ਠੀਕ ਹੈ।
11-12 ਕਿਲੋ ਬੋਲੀ ਇਹਦੇ ਥੱਲੇ ਬਾਈ।
ਰੇਟ ਕੀ ਰਹੂਗਾ?
ਰੇਟ ਤਾਂ ਬਾਈ 60,000 ਦੇ ਦੇ ਦਾਂਗੇ ਬਸ ਲੈਣ ਦੇਣ।
ਤੋਰੀ 60,000 ਦੀ ਦੋਸਤੋ ਇਹ ਗਾਂ ਮਿਲ ਜੂਗੀ। ਥਣ ਤੇ ਕਈ ਵਾਰ ਪਸ਼ੂ ਖੁਰ ਮਾਰ ਲੈਂਦਾ ਜਾਂ ਉਸ ਦਾ ਬੱਚਾ ਦੰਦ ਮਾਰ ਗਿਆ ਹੋਵੇ ਤਾਂ ਉਹਦੇ ਨਾਲ ਥੋੜੀ ਔਲ ਬਣਾਉਂਦੀ ਸੀ। ਸੋ ਹੁਣ ਰੇਟ ਇਹਦਾ 60,000 ਹੈ ਤੇ 11-12 ਕਿਲੋ ਇਹ ਥੱਲੇ ਦੁੱਧ ਹੈਗਾ।
ਦੁੱਧ ਤਾਂ 15-16 ਕਿਲੋ ਖੁੱਲਾ ਦੇ ਦੂਗੀ ਵੈੜ ਬਾਈ।
ਠੀਕ ਹੈ। ਜਰਸੀ ਪੱਖ 'ਚ ਪੈਂਦੀ ਹੈ, ਰੰਗ ਬਲੈਕ ਹੈ, ਹਵਾਨਾ ਫਿਕਸ ਜਿਹਾ, ਬਾਕੀ ਢਾਂਚਾ ਤੁਹਾਡੇ ਸਾਹਮਣੇ ਆ, ਪਾਸ ਤੁਸੀਂ ਆ ਕੇ ਕਰ ਹੀ ਲੈਣੀ ਹੈ। ਸੋ ਇਹਨੂੰ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਬੱਚਾ ਵੱਛਾ ਹੈ, ਬੱਚਾ ਹੀ ਹੈ ਨਾ?
ਹਾਂਜੀ ਬਾਈ,
ਠੀਕ ਹੈ। ਇਹ ਤੋਂ ਅੱਗੇ ਜਿਹੜੀਆਂ ਗੱਗੂ ਵੈੜਾਂ,
ਇਹ ਵੀ ਪਹਿਲਾ ਸੂਈ ਹੈ ਬਾਈ, ਇਹ ਥੋੜੀ ਜਿਹੀ ਵੱਡੀ ਹੋ ਕੇ ਬਣੀ ਆ।
ਠੀਕ ਹੈ, ਦਿਨ ਕਿੰਨੇ ਬਾਕੀ ਇਹਦੇ,
ਹਾਂ ਬਾਈ, ਦਿਨ ਬਾਈ ਲੈ ਜੂਗੀ ਹਫਤਾ 8-10 ਦਿਨ ਹੈ ਯਾਰ, ਤਿਆਰ ਤੂਰ ਸੋਹਣੀ ਹੋਊਗੀ ਬਾਈ।
ਕੀ ਰੇਟ ਰਹੂਗਾ ਇਹਦਾ?
ਇਹ ਬਹੁਤ 68,000 ਦੇ ਦਾਂਗੇ ਬਾਈ, 68 ਦੀ ਬਾਈ।
66 ਦੀ, 68 ਦੀ, ਓਕੇ।
ਹਾਂ
ਸੋ 68,000 ਦੋਸਤੋ, 2 ਘੱਟ 70 ਤੋਂ। ਸੂਆ ਪਹਿਲਾਂ ਥੋੜਾ ਪੱਕ ਕੇ ਸੂਊਗੀ। ਢਾਂਚਾ ਦੇਖ ਲਓ, ਦਿਨ ਹਜੇ ਲੈਂਦੀ ਆ 5-7 ਸੂਣ 'ਚ। ਜੋ ਸਟਰਕਚਰ ਹੈ ਉਹ ਤੁਸੀਂ ਦੇਖ ਲਿਆ। ਮੋੜ ਲੱਗ ਕੋਈ ਇੱਥੇ ਨੂੰ।
ਹੁਣ ਸੋਹਣਾ ਦੁੱਧ ਪਾ ਦੂ ਬਾਈ, ਪਾ ਦੇ ਹਿਸਾਬ ਨਾਲ ਪਹਿਲੇ ਸੂਏ।
ਸੋ 68,000 ਇਹਦੀ ਕੀਮਤ ਹੈ। ਇੱਕ ਲਾਸਟ ਉੱਤੇ ਗਾਂ ਹੋਰ ਦਿਖਾਉਣੇ ਆ ਤੁਹਾਨੂੰ।
ਜਿਹੜੀ ਇਹ ਲਾਸਟ ਉੱਤੇ ਹੁਣ ਆਪਾਂ ਗਾਂ ਦਿਖਾ ਰਹੇ ਹਾਂ, ਇਹਦਾ ਸੂਆ ਕਿੰਨਾ?
ਹਾਂਜੀ ਬਾਈ, ਇਹ ਬਾਈ ਦੂਜਾ ਸੂਆ ਸੂਣੀ ਰੀਜਨਲ।
ਠੀਕ ਹੈ।
ਹਾਂ, ਇਹਨੇ 20-22 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਬਾਈ, ਇਹ ਦਿਨ ਤਾਂ ਪਏ ਆ ਇਹਦੇ 8-10।
ਕੀ ਰੇਟ ਰਹੂਗਾ ਇਹਦਾ?
ਇਹ 82,000 ਰੁਪਏ ਰੇਟ ਬਾਈ।
ਤੋਰੀ ਰੇਟ 82,000, ਸੂਆ ਦੂਜਾ, 8-10 ਦਿਨ ਇਹ ਵੀ ਲੈਂਦੀ ਹੈ ਜੇ ਸੂਣ ਚ। ਦੁੱਧ ਬਾਈ ਕਹਿੰਦਾ ਵੀ 22 ਕਿਲੋ ਵਾਂਗੂ ਪਹਿਲਾਂ ਨੇ ਪਾਇਆ। ਸੋ ਇਹਦਾ ਰੇਟ 82,000 ਬਾਈ ਨੇ ਰੱਖਿਆ।
ਹੁਣ ਠੰਡੀ ਠੰਡੀ ਬਹੁਤ ਆ ਬਾਈ।
ਠੀਕ ਹੈ, ਕਮਾਲ ਆ ਬਾਈ। ਸੋ ਇਹ ਦੂਜਾ ਸੂਆ ਸੂੰਦੀ ਗਾਂ ਵਿਕਰੀ ਵਾਸਤੇ ਹੈ। ਨਗ 7 ਹੋ ਗਏ ਹੁਣ ਤੱਕ, ਤੇ ਸੱਤਾਂ ਦੇ ਵਿੱਚੋਂ 3 ਸੂਈਆਂ ਸਵਾਈਆਂ ਤੇ 4 ਗੱਭਣ ਹੈ। ਗੱਭਣਾਂ ਦੇ ਥਣ ਪਾਸ ਕਰ ਲਿਓ, ਸੂਈ ਸਵਾਈ ਦਾ ਦੁੱਧ ਚੋ ਲਿਓ, ਘਰ ਤੱਕ ਦੀ ਗਾਰੰਟੀ ਹੈ। ਜਦੋਂ ਇੱਥੋਂ ਤੁਸੀਂ ਖੋਲ ਲੈਂਦੇ ਹੋ ਤੁਹਾਡਾ ਸੌਦਾ ਹੋ ਜਾਂਦਾ ਹੈ। ਸਾਹ ਵਾਲੀ ਚੀਜ਼ ਹੈ, ਉਦੋਂ ਅੱਗੇ ਤੁਹਾਡੀ ਗੁੱਡ ਲੱਕ ਹੈ ਤੁਸੀਂ ਕਿਸੇ ਪਸ਼ੂ ਚੋਂ ਕਿੱਦਾਂ ਦਾ ਪ੍ਰੋਫਿਟ ਲੈਂਦੇ ਹੋ।
ਆ ਬੈਠ ਬਾਈ, ਜਿੱਦਾਂ ਤਿਆਰ ਹੋ ਗਈ ਦੱਸੂਗੀ, ਬਹੁਤ ਜ਼ਿਆਦਾ ਸੋਹਣੀ ਤਿਆਰ ਹੋਣੀ ਹੈ।
ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।